ਪੰਜਾਬ ਪੁਲਿਸ ਦੇ ਵੱਲੋਂ ਪੂਰੇ ਪਿੰਡ ਨੂੰ ਛਾਉਣੀ ਦੇ ਵਿੱਚ ਤਬਦੀਲ ਕੀਤਾ ਗਿਆ ਹੈ, ਕਿਉਂਕਿ ਜੱਗੂ ਭਗਵਾਨਪੁਰੀਆ ਗੈਂਗਸਟਰ ਦੀ ਦੁਨੀਆ ਦੇ ਵਿੱਚ ਇੱਕ ਵੱਡਾ ਨਾਮ ਹੈ। ਭਗਵਾਨਪੁਰੇ ਦੇ ਕੱਲੇ-ਕੱਲੀ ਗਲੀ ਦੇ ਵਿੱਚ, ਕੱਲੇ-ਕੱਲੇ ਚੱਪੇ-ਚੱਪੇ ਦੇ ਉੱਪਰ ਭਗਵਾਨਪੁਰ ਦੇ ਪੁਲਿਸ, ਪੰਜਾਬ ਪੁਲਿਸ ਦੀ ਜਿਹੜੀ ਤੈਨਾਤੀ ਹੈ ਉਹ ਬੜੀ ਜ਼ਬਰਦਸਤ ਤਰੀਕੇ ਦੇ ਨਾਲ ਕੀਤੀ ਗਈ ਹੈ। ਪਰ ਜੱਗੂ ਭਗਵਾਨਪੁਰੀਆ ਕਈ ਸਟੇਟਾਂ ਦਾ ਗੈਂਗਸਟਰ ਮੰਨਿਆ ਜਾਂਦਾ, ਕਈ ਸਟੇਟਾਂ ਦੇ ਵਿੱਚ ਵਾਂਟਡ ਸੀਗਾ, ਇਸ ਕਰਕੇ ਉਹਨੂੰ ਜੇਲ੍ਹ ਦੇ ਵਿੱਚ ਅਸਾਮ ਦੀ ਰੱਖਿਆ ਗਿਆ, ਤਾਂ ਉਹਨੂੰ ਇੱਥੇ ਲੈ ਕੇ ਆਉਣਾ ਬਹੁਤ ਮੁਸ਼ਕਲ ਸੀਗਾ। ਤਾਂ ਉਹ ਤਾਂ ਖੈਰ ਇੱਥੇ ਜੱਗੂ ਭਗਵਾਨਪੁਰੀਆ ਪਿੰਡ ਦੇ ਵਿੱਚ ਨਹੀਂ ਆਉਣਗੇ, ਅਰਦਾਸ ਦੇ ਵਿੱਚ ਸ਼ਾਮਲ ਨਹੀਂ ਹੋਣਗੇ, ਪਰ ਫਿਰ ਵੀ ਪੰਜਾਬ ਪੁਲਿਸ ਦੇ ਵੱਲੋਂ ਪੂਰੇ ਚੱਪੇ ਚੱਪੇ ਦੇ ਉੱਪਰ ਪਹਿਰਾ ਜਿਹੜਾ ਆ ਉਹ ਦਿੱਤਾ ਗਿਆ ਕਿ ਕੋਈ ਵੀ ਅਣਸੁਖਾਵੀਂ ਘਟਨਾ ਇੱਥੇ ਨਾ ਵਾਪਰ ਸਕੇ। ਇਤਿਹਾਸਿਕ ਗੁਰਦੁਆਰਾ ਆ, ਇਸ ਗੁਰਦੁਆਰੇ ਦੇ ਵਿੱਚ ਲੰਗਰ ਪ੍ਰਸ਼ਾਦੇ ਦਾ ਪੂਰਾ ਪ੍ਰਬੰਧ ਕੀਤਾ ਹੋਇਆ ਹੈ ਤੇ ਪਾਠ ਜਿਹੜਾ ਉਹਨਾਂ ਦੇ ਘਰ ਦੇ ਵਿੱਚ ਜੱਗੂ ਭਗਵਾਨਪੁਰੀਏ ਦੇ ਜਿਹੜੀ ਚਾਚੀ ਹੈਗੀ ਆ, ਮਾਸੀ ਵੀ ਲੱਗਦੀ ਆ, ਉਸ ਘਰ ਦੇ ਵਿੱਚ ਪਾਠ ਚੱਲ ਰਿਹਾ ਹੈ।